ਗੱਪ ਵੱਡੇ ਵੱਡੇ ਮਾਰੇ ਵੇ ਤੂੰ ਰਾਜਿਆ, ਗੱਪ ਵੱਡੇ ਵੱਡੇ ਮਾਰੇ ਵੇ ਤੂੰ ਰਾਜਿਆ, ਵੇ ਤੈਥੋਂ ਵੱਡੇ ਸਿੱਧੂ ਮਾਰਦਾ, ਤੂੰਬਾ ਵੱਜਦਾ ਹੀ ਨਾ ਹੋ।
ਇਨੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਖੂਬ Viral ਹੋ ਰਹੀ ਹੈ, ਜਿਸ 'ਚ ਕੁਝ ਮਹਿਲਾ ਵੱਖਰੇ ਤਰੀਕੇ ਨਾਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਰੋਸ ਜ਼ਾਹਰ ਕਰ ਰਹੀਆਂ ਨੇ। ਇਹਨਾਂ ਔਰਤਾਂ ਦੇ ਮੂੰਹ ਵੀ ਪੂਰੀ ਤਰ੍ਹਾਂ ਢੱਕੇ ਹੋਏ ਨੇ, ਜੋ ਕਿ ਬੋਲੀਆਂ ਪਾ ਕੇ ਕਾਂਗਰਸ ਖਿਲਾਫ ਆਪਣੀ ਭੜਾਸ ਕੱਢ ਰਹੀਆਂ ਨੇ। ਮੂੰਹ ਢੱਕੇ ਹੋਣ ਦਾ ਮਤਲਬ ਸਾਫ਼ ਹੈ ਕਿ ਇਹ ਬੋਲੀਆਂ ਕੈਪਟਨ ਦੇ ਵਿਰੋਧੀਆਂ ਵੱਲੋਂ ਹੀ ਪਵਾਈਆਂ ਜਾ ਰਹੀਆਂ ਨੇ। ਇਹ ਔਰਤਾਂ ਕੈਪਟਨ ਵੱਲੋਂ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਕਿਸਾਨ ਕਰਜ਼ਾ ਮੁਆਫੀ ਅਤੇ ਨੌਜਵਾਨਾਂ ਨੂੰ ਘਰੋਂ ਘਰ ਨੌਕਰੀ ਦੇਣ ਦੇ ਵਾਅਦਿਆਂ ਤੇ ਕੈਪਟਨ ਸਰਕਾਰ ਤੇ ਤੰਜ ਕੱਸ ਰਹੀਆਂ ਨੇ। ਦੇਖੋ ਇਹ ਵੀਡੀਓ।
ਤੂੰਬਾ ਵੱਜਦਾ ਹੀ ਨਾ ਹੋ ਤਾਰ ਬਿਨਾ, ਤੂੰਬਾ ਵੱਜਦਾ ਹੀ ਨਾ ਹੋ ਤਾਰ ਬਿਨਾ, ਤੂੰਬਾ ਵੱਜਦਾ ਹੀ ਨਾ। ਗੱਪ ਵੱਡੇ ਵੱਡੇ ਮਾਰੇ ਵੇ ਤੂੰ ਰਾਜਿਆ, ਗੱਪ ਵੱਡੇ ਵੱਡੇ ਮਾਰੇ ਵੇ ਤੂੰ ਰਾਜਿਆ, ਵੇ ਤੈਥੋਂ ਵੱਡੇ ਸਿੱਧੂ ਮਾਰਦਾ, ਤੂੰਬਾ ਵੱਜਦਾ ਹੀ ਨਾ ਹੋ ਤਾਰ ਬਿਨਾ, ਤੂੰਬਾ ਵੱਜਦਾ ਹੀ ਨਾ ਹੋ ਤਾਰ ਬਿਨਾ। ਅਸੀਂ ਚੰਗੇ ਤੇਰੀ ਸਰਕਾਰ ਬਿਨਾ, ਅਸੀਂ ਚੰਗੇ ਤੇਰੀ ਸਰਕਾਰ ਬਿਨਾ, ਅਸੀਂ ਚੰਗੇ ਤੇਰੀ। ਸੱਜਣ ਤੇਰੇ ਨੂੰ ਕੈਦ ਹੋ ਗਈ ਉਮਰਾਂ ਦੀ, ਸੱਜਣ ਤੇਰੇ ਨੂੰ ਕੈਦ ਹੋ ਗਈ ਉਮਰਾਂ ਦੀ, ਵੇ ਕਾਲਜੇ ਨੂੰ ਠੰਡ ਪੈ ਗਈ, ਤੂੰਬਾ ਵੱਜਦਾ ਹੀ ਨਾ ਹੋ ਤਾਰ ਬਿਨਾ, ਤੂੰਬਾ ਵੱਜਦਾ ਹੀ ਨਾ ਹੋ ਤਾਰ ਬਿਨਾ। ਅਸੀਂ ਚੰਗੇ ਤੇਰੀ ਸਰਕਾਰ ਬਿਨਾ, ਅਸੀਂ ਚੰਗੇ ਤੇਰੀ ਸਰਕਾਰ ਬਿਨਾ, ਅਸੀਂ ਚੰਗੇ ਤੇਰੀ। ਤੂੰ ਤਾਂ ਕਹਿੰਦਾ ਸੀਗਾ ਮਾਫ ਕਰੂ ਕਰਜ਼ੇ, ਤੂੰ ਤਾਂ ਕਹਿੰਦਾ ਸੀਗਾ ਮਾਫ ਕਰੂ ਕਰਜ਼ੇ, ਵੇ ਰੱਸਿਆਂ ਤੇ ਜੱਟ ਲੱਡ ਕੇ ਤੂੰਬਾ ਵੱਜਦਾ ਹੀ ਨਾ ਹੋ ਤਾਰ ਬਿਨਾ, ਤੂੰਬਾ ਵੱਜਦਾ ਹੀ ਨਾ ਹੋ ਤਾਰ ਬਿਨਾ। ਅਸੀਂ ਚੰਗੇ ਤੇਰੀ ਸਰਕਾਰ ਬਿਨਾ, ਅਸੀਂ ਚੰਗੇ ਤੇਰੀ ਸਰਕਾਰ ਬਿਨਾ, ਅਸੀਂ ਚੰਗੇ ਤੇਰੀ। ਤੂੰ ਤਾਂ ਵੰਡਦਾ ਸੀ ਘਰ ਘਰ ਨੌਕਰੀ, ਤੂੰ ਤਾਂ ਵੰਡਦਾ ਸੀ ਘਰ ਘਰ ਨੌਕਰੀ, ਵੇ ਮੁੰਡੇ ਸਾਡੇ ਵਿਹਲੇ ਫਿਰਦੇ, ਤੂੰਬਾ ਵੱਜਦਾ ਹੀ ਨਾ ਹੋ ਤਾਰ ਬਿਨਾ, ਤੂੰਬਾ ਵੱਜਦਾ ਹੀ ਨਾ ਹੋ ਤਾਰ ਬਿਨਾ। ਅਸੀਂ ਚੰਗੇ ਤੇਰੀ ਸਰਕਾਰ ਬਿਨਾ, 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 ਅਸੀਂ ਚੰਗੇ ਤੇਰੀ।
ਔਰਤਾਂ ਵੱਲੋਂ ਪਾਈਆਂ ਜਾ ਰਹੀਆਂ ਇਹਨਾਂ ਬੋਲੀਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਫੈਲ ਰਹੀ ਹੈ ਅਤੇ ਲੋਕਾਂ 'ਚ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। Bureau report.